ਅਸੀਂ ਇਸ ਮਿਸ਼ਨ ਤੇ ਲੱਗੇ, ਸਾਹਨੀ ਸਾਹਿਬ ਦਾ ਸਾਥ ਮਿਲਿਆ। ਸਾਹਨੀ ਸਾਹਿਬ ਕਹਿੰਦੇ, ਮੈਂ ਰਾਜ ਸਭਾ ਐਮਪੀ ਹਾਂ, ਪਾਰਟੀ ਨੇ ਬਣਾਇਆ, ਪੰਜ ਕਰੋੜ ਸਾਲ ਦਾ ਮਿਲਦਾ, ਮੇਰਾ ਸਾਰਾ ਪੰਜ ਕਰੋੜ ਪਿਆ, ਪਲੱਸ ਜਿੰਨੇ ਪੈਸੇ ਲੱਗਣਗੇ ਮੈਂ ਕਮੀ ਨਹੀਂ ਆਉਣ ਦੂੰਗਾ। ਉਹ ਆਪਾਂ ਮਾਨ ਸਾਹਿਬ ਦਾ ਸੁਪਨਾ ਪੂਰਾ ਕਰੀਏ। ਉਸੇ ਦਾ ਇੱਕ ਨਤੀਜਾ ਹੈ ਅੱਜ ਦਾ ਸਕਿੱਲ ਸੈਂਟਰ ਆਫ ਐਕਸੀਲੈਂਸ ਤੇ ਅੱਜ ਦਾ ਮਲਟੀ ਸਕਿੱਲ ਡਿਵੈਲਪਮੈਂਟ ਸੈਂਟਰ। ਪੂਰੇ ਦਾਅਵੇ ਨਾਲ ਕਹਿ ਸਕਦਾ ਕਿ ਅੱਜ ਦੇਸ਼ ਦੀ ਬੈਸਟ ਆਈਟੀਆਈ ਸਾਡੀ ਆ ਆਈਟੀਆਈ ਹੈ, ਆਈਟੀਆਈ ਲੁਧਿਆਣਾ, ਜਿਸ ਦਾ ਨਾਮ ਅਸੀਂ ਹੁਣ ਸਕਿੱਲ ਸੈਂਟਰ ਆਫ ਐਕਸੀਲੈਂਸ ਰੱਖਿਆ। Robotic machines, three D printing, C N C, any world class machines, ਖੁਦ ਮਾਨ ਸਾਹਿਬ, ਸੀਐਮ ਸਾਹਿਬ ਦੇਖ ਕੇ ਆਏ ਇੱਕ ਇੱਕ ਚੀਜ਼, ਉਹ ਕਿਸੇ ਵੀ ਆਈਟੀਆਈ 'ਚ ਅਵੇਲੇਬਲ ਨਹੀਂ। ਇੱਥੋਂ ਹੁਣ ਬੱਚਿਆਂ ਨੂੰ ਜੋ ਸਰ ਦਾ ਸੁਪਨਾ ਹੈ, ਇੱਥੋਂ ਜਿਹੜਾ ਬੱਚਾ ਸਰਟੀਫਿਕੇਟ ਲੈ ਕੇ ਨਿਕਲੂਗਾ, ਉਸ ਨੂੰ ਅਗਲੇ ਦਿਨ ਹੀ ਉਹਨੂੰ ਟਿਫਨ ਲੈ ਕੇ ਕੰਮ ਤੇ ਜਾਣਾ ਪੈਣਾ। ਇੰਨਾ ਸ਼ਾਨਦਾਰ ਸਾਡਾ ਸਿਸਟਮ। ਨਾਲ ਹੀ multi skill development centre, aviation, A I lab, stitching, ਇਹ ਸਭ ਕੁਝ ਸਾਹਨੀ ਸਾਹਿਬ ਨੇ ਦਿੱਤਾ। ਮੈਂ ਤੁਹਾਨੂੰ ਦੱਸਾਂ ਜੀ, ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਸਰਦਾਰ ਮਾਨ ਸਾਹਿਬ ਦੀ ਸਰਕਾਰ ਆਂਦੀ ਹੈ, ਆਈਟੀਆਈ ਦੇ ਵਿੱਚ ਲਗਭਗ ਅਠਾਈ ਹਜ਼ਾਰ ਸੀਟਾਂ ਹੁੰਦੀਆਂ ਸੀ। ਅਠਾਈ ਹਜ਼ਾਰ ਸੀਟਾਂ ਦੇ ਵਿੱਚੋਂ ਸਿਰਫ ਪੰਜਾਹ ਤੋਂ ਸੱਠ ਪਰਸੈਂਟ ਸੀਟਾਂ ਭਰਦੀਆਂ ਸੀ, ਬਾਕੀ ਸਾਰੀ ਸੀਟਾਂ ਖਾਲੀ ਜਾਂਦੀਆਂ ਸੀ। ਅਸੀਂ ਪਹਿਲੇ ਸਾਲ ਟਾਰਗੇਟ ਬਣਾਇਆ ਕਿ ਸੌ ਪਰਸੈਂਟ ਐਡਮਿਸ਼ਨ ਕਰਾਂਗੇ ਤੇ ਦੋ ਹਜ਼ਾਰ ਤੇਈ ਦੇ ਵਿੱਚ ਸਾਡਾ ਐਡਮਿਸ਼ਨ ਰੇਟ ਅਠਾਨਵੇਂ ਪਰਸੈਂਟ ਚਲਾ ਗਿਆ, ਅਠਾਈ ਹਜ਼ਾਰ ਤੇ ਅਠਾਨਵੇਂ ਪਰਸੈਂਟ ਆ ਗਿਆ। ਹੁਣ ਅਗਲੇ ਸਾਲ ਅਸੀਂ ਕਿਹਾ ਕਿ ਅਸੀਂ ਸੱਤ ਹਜ਼ਾਰ ਸੀਟਾਂ ਵਧਾ ਰਹੇ ਹਾਂ, ਸੀਟਾਂ ਪੈਂਤੀ ਹਜ਼ਾਰ ਕਰਤੀਆਂ, ਨਵੇਂ ਕੋਰਸ ਲੈ ਕੇ ਆਏ, ਥ੍ਰੀ ਡੀ ਪ੍ਰਿੰਟਿੰਗ, ਬੋਇਲਰ ਦਾ, ਡਰੋਨ ਪਾਇਲਟ ਦਾ। ਤੇ ਇਸ ਸਾਲ ਸਾਨੂੰ ਇਹ ਦੱਸਦੇ ਖੁਸ਼ੀ ਹੋ ਰਹੀ ਹੈ, ਆਲਰੇਡੀ ਅਸੀਂ ਸਤਾਨਵੇਂ ਪਰਸੈਂਟ ਐਡਮਿਸ਼ਨ ਕਰਤੀ ਹੈ ਸੱਤ ਹਜ਼ਾਰ ਸੀਟਾਂ ਵਧਾਉਣ ਦੇ ਬਾਵਜੂਦ। ਤੇ ਅਗਲੇ ਸਾਲ ਸਾਡਾ ਟਾਰਗੇਟ ਹੈ ਇਹਨੂੰ ਤਰਤਾਲੀ ਹਜ਼ਾਰ ਕਰਨ ਦਾ ਤੇ ਉਸ ਤੋਂ ਅਗਲੇ ਸਾਲ ਪੰਜਾਹ ਹਜ਼ਾਰ, ਯਾਨੀ ਪੰਜ ਸਾਲਾਂ ਦੇ ਵਿੱਚ ਸੀਟਾਂ ਡਬਲ ਤੇ ਦੋ ਹਜ਼ਾਰ ਬਾਈ ਦੇ ਵਿੱਚ ਸਿਰਫ ਐਡਮਿਸ਼ਨ ਪੰਜਾਹ ਪਰਸੈਂਟ ਹੁੰਦੀ ਸੀ। ਇੰਨੇ ਬੱਚਿਆਂ ਨੂੰ ਰੋਜ਼ਗਾਰ। ਇੰਡਸਟਰੀ ਕਹਿੰਦੀ ਹੈ, ਤੁਸੀਂ ਕਿਸੇ ਵੀ ਇੰਡਸਟਰੀਸਟ ਨਾਲ ਗੱਲ ਕਰੋ, ਮਿੱਤਲ ਸਾਹਿਬ ਨਾਲ, ਗੁਪਤਾ ਜੀ, ਹਰ ਉਹ ਕਹਿੰਦੇ ਸਾਨੂੰ ਬੰਦੇ ਨਹੀਂ ਮਿਲ ਰਹੇ। ਇਹਦਾ ਮਤਲਬ ਗੈਪ ਸੀਗਾ ਜਿਹਦਾ ਅੱਸੀ ਪਰਸੈਂਟ ਇੰਜੀਨੀਅਰਿੰਗ ਜਿਹੜੀ ਹੈ ਉਹ ਕੰਪਨੀ 'ਚ ਹੋਊਗੀ, ਉਹ ਫੈਕਟਰੀ 'ਚ ਹੋਊਗੀ, ਸਿਰਫ ਵੀਹ ਪਰਸੈਂਟ ਕੋਰਸ ਹੈ ਜਿਹੜਾ ਯੂਨੀਵਰਸਿਟੀ ਹੋਊਗਾ, ਬਾਕੀ ਅੱਸੀ ਪਰਸੈਂਟ ਤੁਸੀਂ ਆਪਣੀ ਇੰਡਸਟਰੀ ਦੇ ਵਿੱਚ ਕਲਾਸਰੂਮ ਹੋਣਗੇ। ਜਿਵੇਂ ਇੱਕ ਐਮਬੀਬੀਐਸ ਦੀ ਹੁੰਦੀ ਹੈ ਤਿਆਰੀ, ਐਮਬੀਬੀਐਸ ਹੁੰਦੀ ਹੈ ਨਾ, ਦੋ ਘੰਟੇ ਸਵੇਰੇ ਕਲਾਸ ਲੱਗਦੀ ਹੈ ਤੇ ਦਸ ਘੰਟੇ ਹਸਪੀਟਲ 'ਚ ਕੰਮ ਕਰਨਾ ਪੈਂਦਾ, ਤਾਂ ਕਿ ਅਸੀਂ ਕੰਮ ਐਂਡ ਇਹ ਦੇਸ਼ ਦੇ ਵਿੱਚ ਇੱਕ ਨਵੇਕਲਾ ਉਪਰਾਲਾ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ।
ਕਿ ਪੂਰੀ ਇੰਜੀਨੀਅਰਿੰਗ ਜਿਹੜੀ ਹੈ ਚਾਰ ਸਾਲ ਦੀ, ਅੱਸੀ percent will be in factory। ਜਿਹੜੀ ਵੀ ਫੈਕਟਰੀ ਵਾਲਾ ਕਹੂਗਾ ਕਿ ਸਾਡੇ ਨਾਲ ਪਾਰਟਨਰਸ਼ਿਪ ਕਰ ਲਓ, ਸਾਡੀ ਟੈਕਨੀਕਲ ਯੂਨੀਵਰਸਿਟੀਜ਼ ਉਹਨਾਂ ਦੇ ਲਈ ਟੇਲਰ ਮੇਡ ਕਰਿਕੂਲਮ ਬਣਾ ਕੇ ਉਹ ਕੋਰਸ ਸ਼ੁਰੂ ਕਰ ਦੇਣਗੇ, ਤਾਂ ਕਿ ਜਦੋਂ ਚਾਰ ਸਾਲ ਬਾਅਦ ਉਹ ਬੱਚਾ ਨਿਕਲੇ ਤਾਂ ਫੈਕਟਰੀ ਨੂੰ ਇਨ ਹਾਊਸ ਇੰਜੀਨੀਅਰ ਮਿਲ ਰਿਹਾ, ਟੇਲਰ ਮੇਡ ਇੰਜੀਨੀਅਰ ਮਿਲ ਰਿਹਾ ਜੋ ਉਸ ਨੂੰ ਜ਼ਰੂਰਤ ਹੈ, ਤੇ ਬੱਚੇ ਨੂੰ ਉਸੇ ਵਕਤ ਨੌਕਰੀ ਮਿਲ ਰਹੀ ਹੈ, ਪਲੇਸਮੈਂਟ ਉਸੇ ਵਕਤ, ਉੱਥੇ ਹੀ ਸਿੱਖ ਰਿਹਾ ਉੱਥੇ ਹੀ, ਤੇ ਸਟਾਈਫੈਂਡ ਵੀ ਮਿਲ ਰਿਹਾ ਚਾਰ ਸਾਲ ਜਦੋਂ ਪੜ੍ਹ ਰਿਹਾ। ਅੱਜ ਇਸ ਆਈਟੀਆਈ ਦੇ ਵਿੱਚ ਲਗਭਗ ਦਸ ਕਰੋੜ ਦੀ ਲਾਗਤ, ਜਿਹਦੇ ਵਿੱਚ ਬਹੁਤਾ ਹਿੱਸਾ ਸਾਡੇ ਮਾਨਯੋਗ ਵਿਕਰਮਜੀਤ ਸਿੰਘ ਸਾਹਨੀ ਜੀ ਨੇ ਸਿਰਫ ਪੈਸੇ ਨਹੀਂ ਦਿੱਤੇ, ਇੱਕ ਇੱਕ ਚੀਜ਼ ਦੀ ਮਾਈਨਿਊਟਲੀ ਮੈਂ ਪੰਜ ਵਾਰੀ ਇਸ ਆਈਟੀਆਈ ਨੂੰ ਵਿਜ਼ਿਟ ਕਰਕੇ ਅਨੇਕਾਂ ਮੀਟਿੰਗਸ, ਕਿਹੜੀ ਮਸ਼ੀਨਰੀ ਕਿੱਥੋਂ ਆਣੀ ਹੈ, ਕਿੱਦਾਂ ਦੀ ਫਲੋਰਿੰਗ ਹੋਣੀ ਹੈ, ਤਾਂ ਕਿ ਇਸ ਨੂੰ ਇੱਕ ਵਾਕਈ ਵਰਲਡ ਕਲਾਸ ਬਣਾਇਆ ਜਾ ਸਕੇ। ਤੇ ਇਸ ਤੋਂ ਇਲਾਵਾ ਦਸ ਕਰੋੜ ਰੁਪਇਆ ਸਾਹਨੀ ਸਾਹਿਬ ਨੇ ਆਪਣੇ ਐਮਪੀ ਲੈਡ ਚੋਂ ਹੋਰ ਦਿੱਤਾ ਹੈ ਸਾਡੇ ਬਾਕੀ ਆਈਟੀਆਈਜ਼ ਦੀ। ਦਸ ਹੋਰ ਆਈਟੀਆਈ ਸਾਡੀ ਜਿਹੜੀ ਹੈ ਉਹ ਇਸ ਵਕਤ ਅ, ਉਹਨਾਂ ਦਾ ਰੈਨੋਵੇਸ਼ਨ ਚੱਲ ਰਿਹਾ, ਤਾਂ ਕਿ ਅਸੀਂ ਆਪਣੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਸੁਪਨਾ ਹੈ ਕਿ ਹਰ ਬੱਚੇ ਦੇ ਹੱਥ ਦੇ ਵਿੱਚ ਟਿਫਨ ਹੋਵੇ, ਉਸ ਨੂੰ ਸਾਕਾਰ ਕਰ ਸਕੀਏ।